हालेलुया। लेकिन आग को उतारना पड़ता है। नबी ने बोला कि जगवेदी के ऊपर आग को उतारना था। किसने उतारा? एलिया ने। किसने उतारा?
एलिया ने।
एलिया नबी ने उतारा। नबी उतारता आग। कितने लोग इस बात पे एग्री है?
ਤਾਂ ਏਲੀਆ ਨੇ ਲੋਕਾਂ ਨੂੰ ਆਖਿਆ, ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ ਹਾਂ, ਪਰ ਬਾਲ ਦੇ ਨਬੀ ਸਾਢੇ ਚਾਰ ਸੌ ਮਨੁੱਖ ਹਨ, ਸਾਢੇ ਚਾਰ ਸੌ ਮਨੁੱਖ ਹਨ।
हाँ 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 ਸਾਢੇ ਚਾਰ ਸੌ ਮਨੁੱਖ ਵਾ ਜੀ।
ਉਹ ਸਾਨੂੰ ਦੋ ਬਲਦ ਦੇਣ ਅਤੇ ਉਹ ਆਪਣੇ ਲਈ ਇੱਕ ਬਲਦ ਚੁਣ ਲੈਣ।
ਪਰਖ ਹੋਣ ਲੱਗੀ ਆ ਵੀ ਰੱਬ ਕਿਹਦੇ ਨਾਲ ਵਾ ਤੇ ਸਭ ਤੋਂ ਵੱਡਾ ਰੱਬ ਕਿਹਦਾ ਵਾ। ये लाइव बोल रहा हूं, लाइव सरबजीत, आप देखना जल्दी जल्दी देखना गोपी जी। ये सब कुछ जो मुझे खुदा ने दिखाया, पूरी दुनिया के अंदर अमन ये चीज प्रेजेंट होएगी जो आ चीज प्रेजेंट हुई है। हाँ, हालेलुया। उनको लगा शायद वो मर गया, सूली चढ़ गया। उनको ये नहीं मालूम था कि वही महासामर्थ, वही अभिषेक वो बखेर गया। इसीलिए पतरस, फिलिपुस होनी ऐसे ऐसे अद्भुत काम कर रहे हैं। तब जाके पता चला जो यीशु मसीह के साथ रहते थे, यही वजह है, यही कारण कि आज ये बड़े काम कर रहे हैं। मैं चाहता कि यीशु के लिए जोर से ताली बजाएं। जी मेरी बेटी जल्दी।
ਤਾਂ ਏਲੀਆ ਨੇ ਲੋਕਾਂ ਨੂੰ ਆਖਿਆ, ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ ਹਾਂ, ਪਰ ਬਾਲ ਦੇ ਨਬੀ ਸਾਢੇ ਚਾਰ ਸੌ ਮਨੁੱਖ ਹਨ।
ਏਲੀਆ ਨਬੀ ਨੇ ਲੋਕਾਂ ਨੂੰ ਕੀ ਕਹਿਤਾ? ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ। ਹਾਂ
ਉਹ ਸਾਨੂੰ ਦੋ ਬਲਦ ਦੇਣ ਅਤੇ ਉਹ ਆਪਣੇ ਲਈ ਇੱਕ ਬਲਦ ਚੁਣ ਲੈਣ ਅਤੇ ਉਹਨੂੰ ਟੋਟੇ-ਟੋਟੇ ਕਰਕੇ ਬਾਲਣ ਦੇ ਉੱਤੇ ਰੱਖਣ
ਹਾਂ ਹਾਂ ਬਲਦ ਨੂੰ ਬਾਲਣ ਤੇ ਰੱਖ, ਮਤਲਬ ਪਰਖ ਹੋਣ ਡਈ ਵੀ ਇੱਕ ਬੰਨੇ ਤੁਸੀਂ ਤੇ ਇੱਕ ਬੰਨੇ ਦਾ ਮੈਂ, ਤੁਸੀਂ ਸਾਢੇ ਚਾਰ ਸੌ, ਮੈਂ ਇਕੱਲਾ ਹੀ।
ਰੱਖਣ
ਜੀ ਮੇਰੀ ਬੇਟੀ ਜਲਦੀ।
ਪਰ ਅੱਗ ਨਾ ਲਾਉਣ।
ਅੱਗ ਨਹੀਂ ਲੱਗਣੀ। ਵੇਖਣਾ ਵਾ ਵੀ ਸ਼ਕਤੀ ਦੇ ਨਾਲ ਇਹ ਕਿੱਦਾਂ ਇੱਥੇ ਅੱਗ ਬਲਦੀ ਆ। ਅੱਗ ਲਾਉਣੀ ਨਹੀਂ, ਡੱਬੀ ਨਹੀਂ ਲਾਉਣੀ, ਤੇਲ ਨਹੀਂ ਲਾਉਣਾ, ਡੀਜ਼ਲ ਨਹੀਂ ਪਾਉਣਾ, ਪੈਟਰੋਲ ਨਹੀਂ ਪਾਉਣਾ। ਕਿੱਥੋਂ ਸਮਝ ਰਹੇ ਮੇਰੀ ਬਾਤ ਕੋ? ਜੀ ਮੇਰੀ ਬੇਟੀ, ਪਰ ਅੱਗ ਨਾ ਲਾਉਣ।
ਪਰ ਅੱਗ ਨਾ ਲਾਉਣ। ਅਤੇ ਮੈਂ ਦੂਜਾ ਬਲਦ ਤਿਆਰ ਕਰਾਂਗਾ
ਮੈਂ ਦੂਜਾ ਬਲਦ ਤਿਆਰ ਕਰੂੰਗਾ।
ਅਤੇ ਉਹਨੂੰ ਬਾਲਣ ਉੱਤੇ ਰੱਖਾਂਗਾ, ਪਰ ਅੱਗ ਨਾ ਲਾਵਾਂਗਾ।
ਤਾਂ ਤੁਸੀਂ ਆਪਣੇ ਦੇਵਤੇ ਦਾ ਨਾਮ ਲੈ ਕੇ ਪੁਕਾਰੋ
ਤੁਸੀਂ ਆਪਣੇ ਦੇਵਤਿਆਂ ਦਾ ਨਾਮ ਲੈ ਕੇ ਪੁਕਾਰੋ।
ਅਤੇ ਮੈਂ ਯਹੋਵਾ ਦਾ ਨਾਮ ਲੈ ਕੇ ਪੁਕਾਰਾਂਗਾ।
ਮੈਂ ਵੀ ਤੁਹਾਨੂੰ ਅੱਜ ਔਨ ਲਾਈਵ ਰਿਕਾਰਡ ਹੂੰ ਮੈਂ, ਰਕੇਸ਼ विजय जी, बहुत जल्द एक दिन ऐसा होने वाला यहां भी,
ਆਮੀਨ।
गोपी जी ऐसा होगा। हाँ, ये होगा राजमाता। यस, ये पीड़ा लगी मुझे रात दिन, ये होगा जो उसने दिखाया ये दिखाऊंगा मैं। जी बोल बेटा,
ਤਾਂ ਤੁਸੀਂ ਆਪਣੇ ਦੇਵਤੇ ਦਾ ਨਾਮ ਲੈ ਕੇ ਪੁਕਾਰੋ ਅਤੇ ਮੈਂ ਯਹੋਵਾ ਦਾ ਨਾਮ ਲੈ ਕੇ ਪੁਕਾਰਾਂਗਾ।
ਤੁਸੀਂ ਪੁਕਾਰੋ ਆਪਣੇ ਦੇਵਤੇ ਤੇ ਮੈਂ ਅੱਗ ਨਹੀਂ ਲਾਉਣੀ, ਸ਼ਕਤੀ ਨਾਲ ਜਲਣਾ ਚਾਹੀਦਾ ਬਲਦ ਵੀ ਤੇ ਲੱਕੜਾਂ ਜਗਵੇਦੀ ਤੇ। ਜੀ ਮੇਰੀ ਬੇਟੀ
ਫਿਰ ਜਿਹੜਾ ਪਰਮੇਸ਼ਰ ਅੱਗ ਨਾਲ ਉੱਤਰ ਦੇਵੇ, ਉਹ ਹੀ ਪਰਮੇਸ਼ਰ ਹੋਵੇ,
ਹਾਂ, ਓਏ ਹਾਲੇਲੂਇਆ, ਜਿਹੜਾ ਇੱਥੇ ਅੱਗ ਦੇਗਾ ਉਹੀ ਪਰਮੇਸ਼ਰ ਹੋਏਗਾ।
ਉਹੀ ਪਰਮੇਸ਼ਰ ਹੋਵੇ। ਤਾਂ ਸਭਨਾਂ ਲੋਕਾਂ ਨੇ ਉੱਤਰ ਦੇ ਕੇ ਆਖਿਆ, ਇਹ ਗੱਲ ਚੰਗੀ ਹੈ।
ਹਾਂ, ਇਹ ਗੱਲ ਚੰਗੀ, ਠੀਕ ਆ।
ਤਦ ਏਲੀਆ ਨੇ ਬਾਲ ਦੇ ਨਬੀਆਂ ਨੂੰ ਆਖਿਆ,
ਤਦ ਏਲੀਆ ਨੇ ਬਆਲ ਦੇ ਨਬੀਆਂ ਨੂੰ ਕਿਹਾ,
ਤੁਸੀਂ ਇੱਕ ਬਲਦ ਆਪਣੇ ਲਈ ਚੁਣ ਲਓ ਅਤੇ ਤੁਸੀਂ ਪਹਿਲਾਂ ਉਹਨੂੰ ਤਿਆਰ ਕਰੋ,
ਹਾਂ ਚਲੋ ਪਹਿਲੋਂ ਤੁਹਾਡੀ ਵਾਰੀ ਜੀ,
ਕਿਉਂ ਜੋ ਤੁਸੀਂ ਬਹੁਤੇ ਹੋ, ਅਤੇ ਆਪਣੇ ਦੇਵਤੇ ਦਾ ਨਾਮ ਲੈ ਲੈ ਕੇ ਪੁਕਾਰੋ,
ਤੁਸੀਂ ਜ਼ਿਆਦੇ ਜਾਣੇ ਲਓ, ਸਾਢੇ ਚਾਰ ਸੌ ਪੜਿੰਗੋ ਜੀ, ਅੱਗ ਨਹੀਂ ਲਾਉਣੀ।
ਪਰ ਅੱਗ ਨਾ ਲਾਓ। ਸੋ ਉਹਨਾਂ ਨੇ ਉਹ ਬਲਦ ਜੋ ਉਹਨਾਂ ਨੂੰ ਮਿਲਿਆ ਸੀ ਲੈ ਕੇ ਤਿਆਰ ਕੀਤਾ ਅਤੇ ਸਵੇਰ ਤੋਂ ਦੁਪਹਿਰ ਤੱਕ ਬਾਲ ਦੇ ਨਾਮ ਉੱਤੇ ਪੁਕਾਰਦੇ ਰਹੇ।
ਹਾਂ ਹਾਂ, ਸਵੇਰ ਤੋਂ ਲੈ ਕੇ
ਦੁਪਹਿਰ ਤੱਕ,
ਚੀਕਾਂ, ਲੱਖਾ ਸਿੰਘ ਚੀਕਾਂ। ਹਾਂ, ਹੇ ਬਵਾਲ
ਹੇ ਬਾਲ ਸਾਡੀ ਸੁਣ, ਸਾਡੀ ਸੁਣ।
ਕਿੱਥੇ ਸੌਂ ਗਿਆ?
ਪਰ ਕੁਛ ਆਵਾਜ਼ ਨਾ ਆਈ,
ਪਰ ਕੁਛ ਵੀ ਆਵਾਜ਼,
ਨਾ ਕੋਈ ਉੱਤਰ ਦੇਣ ਵਾਲਾ ਸੀ।
ਇੱਕ ਦੂਸਰੇ ਕੋ ਬੋਲੋ, ਨਾ ਕੋਈ ਉੱਤਰ ਦੇਣ ਵਾਲਾ।
ਅਤੇ ਉਹ ਉਸ ਜਗਵੇਦੀ,
ਰਜਤ, ਆਪਾਂ ਕੀ ਕਰਦੇ ਸੀ? ਆਪਾਂ ਵੀ ਇਦਾਂ ਗਾੜੀ ਰੌਲਾ ਹੀ ਪਾਉਂਦੇ ਸੀ। ਉਹ ਮੈਨੂੰ ਯਾਦ ਆ ਗਿਆ, ਮੈਂ ਮੰਦਰ ਦਾ ਪੁਜਾਰੀ ਸੀ। ਕਿਹਨੂੰ ਕਿਹਨੂੰ ਪਤਾ ਮੈਂ ਮੰਦਰ ਦਾ ਪੁਜਾਰੀ ਸੀ? ਸਭ ਨੂੰ ਪਤਾ। ਆਪਾਂ ਵੀ ਤੇ ਪੁਕਾਰਦੇ ਕਿ ਨਹੀਂ ਪੁਕਾਰਦੇ? ਦੱਸੋ ਸੱਚ ਸੱਚ ਦੱਸੋ। ਸਾਰੇ ਪੁਕਾਰਦੇ ਸੀ, ਹਨਾ? ਤੇ ਗਾੜੀ ਆਪਾਂ ਮੱਥਾ ਟੇਕਦੇ ਤੇ ਗਾੜੀ ਜਵਾਬ ਕੁਛ ਵੀ ਨਹੀਂ, है ना? तो यही बात अब एलिया कर रहा है जी। कहता तुम चीखो पुकारो अपने देवते को लेके जी,
ਪਰ ਕੁਝ ਆਵਾਜ਼ ਨਾ ਆਈ, ਨਾ ਕੋਈ ਉੱਤਰ ਦੇਣ ਵਾਲਾ ਸੀ।
पर कुछ आवाज ਨਾ ਕੋਈ ਉੱਤਰ ਦੇਣ ਵਾਲਾ ਸੀ।
ਅਤੇ ਉਹ ਉਸ ਜਗਵੇਦੀ ਦੇ ਦੁਆਲੇ ਜੋ ਬਣੀ ਹੋਈ ਸੀ ਭੁੜਕਦੇ ਫਿਰਦੇ ਸਨ।
<laughs> ਮੈਂ ਨਹੀਂ ਬਈ, ਸ਼ਾਸਤਰ ਬੋਲ ਰਹਾ ਹੈ। ਕੀ ਕਰਦੇ ਪਏ ਸੀ ਰਾਜਵੀਰ?
ਭੁੜਕਦੇ ਫਿਰਦੇ ਸੀ।
ਭੁੜਕਦੇ ਹੀ ਫਿਰਦੇ ਜੀ।
ਦੁਪਹਿਰ ਨੂੰ ਇਉਂ ਹੋਇਆ ਕਿ ਏਲੀਆ ਨੇ ਉਹਨਾਂ ਦਾ ਮਖੌਲ ਉਡਾ ਕੇ ਆਖਿਆ,
ਕੀ ਹੋਇਆ? ਏਲੀਆ ਨੇ ਉਹਨਾਂ ਦਾ ਮਖੌਲ ਲੈ ਕੇ ਆਖਿਆ, ਉੱਚੀ ਦੇ ਦੋ, ਕਿਤੇ ਦੇਵਤਾ ਸੁੱਤਾ ਨਾ ਹੋਵੇ।
ਉੱਚੀ ਦੇ ਕੇ ਬੁਲਾਓ, ਕਿਉਂ ਜੋ ਉਹ ਤਾਂ ਦੇਵਤਾ ਹੈ, ਕੀ ਜਾਣੀਏ ਜੋ ਉਹ ਸੋਚ ਵਿੱਚ ਹੋਵੇ ਜਾਂ ਲਾਂਭੇ ਗਿਆ ਹੋਵੇ ਜਾਂ ਉਹ ਸਫ਼ਰ ਵਿੱਚ ਹੋਵੇ ਤੇ ਜਾਂ ਸਾਇ ਸ਼ਾਇਦ ਸੁੱਤਾ ਹੋਵੇ
ਹਾਂ, ਆਹੋ, ਆ ਕਿਤੇ ਗਿਆ ਨਾ ਹੋਵੇ ਜਾਂ ਸਫ਼ਰ 'ਚ ਹੋਵੇ ਹਾਲੇਲੂਇਆ,
ਅਤੇ ਉਹਨੂੰ ਜਗਾਉਣਾ ਪਵੇ।
ਉਹਨੂੰ ਜਗਾਉਣਾ ਪਵੇ।
ਤਦ ਉਹਨਾਂ ਨੇ ਉੱਚੀ ਦੇ ਕੇ ਪੁਕਾਰਿਆ ਅਤੇ ਆਪਣੇ ਆਪ ਨੂੰ ਆਪਣੀ ਰੀਤ ਦੇ ਅਨੁਸਾਰ ਤਵਲ- ਤਲਵਾਰਾਂ ਅਤੇ ਛੁਰੀਆਂ ਨਾਲ ਅਜਿਹਾ ਵੱਢਿਆ ਕਿ ਉਹ ਲਹੂ ਲੁਹਾਨ ਹੋ ਗਏ।
ਹਾਂ, ਵੇਖੋ ਕੀ ਕਰਤਾ ਉਹਨਾਂ ਨੇ, ਸ਼ਰਮਿੰਦੇ ਹੋ ਗਏ, ਆਪੇ ਹੀ ਤਲਵਾਰਾਂ ਤੇ ਛੁਰੀਆਂ ਆਪਣੇ ਮਾਰਨੀਆਂ ਸਟਾਰਟ ਕਰਤੀਆਂ। एक दिन ऐसा ही होगा, जहां जहां जो लोग ऐसे कर रहे हैं, जो इन्होंने किया, एक दिन उनको भी ये करना पड़ेगा। आवाज नहीं आई कोई भी, कलप गए, टूट गए, बिखर गए। शास्त्र क्या बताता है?
ਤਾਂ ਇਉਂ ਹੋਇਆ ਤਾਂ ਇਉਂ ਹੋਇਆ ਜਦ ਦੁਪਹਿਰ ਲੰਘ ਗਈ ਤਾਂ ਉਹ ਸੰਧਿਆ ਸੰਧਿਆ ਦੀ ਭੇਟ ਚੜਾਉਣ ਦੇ ਵੇਲੇ ਤਿੱਕਰ ਵਾਚਦੇ ਰਹੇ, ਪਰ ਨਾ ਕੋਈ ਆਵਾਜ਼, ਨਾ ਕੋਈ ਉੱਤਰ ਦੇਣ ਵਾਲਾ
हाँ हाँ हम्म हाँ, ਨਾ ਕੋਈ ਉੱਤਰ ਦੇਣ ਵਾਲਾ।
ਅਤੇ ਨਾ ਕੋਈ ਗੌਰ ਕਰਨ ਵਾਲਾ ਸੀ।
ਹਾਂ,
ਤਾਂ ਏਲੀਆ ਨੇ ਸਭਨਾਂ ਲੋਕਾਂ ਨੂੰ ਆਖਿਆ, ਮੇਰੇ ਨੇੜੇ ਆਓ,
ਏਲੀਆ ਨੇ ਕਿਹਾ,
ਮੇਰੇ ਨੇੜੇ ਆਓ।
ਮੇਰੇ ਨੇੜੇ ਆਓ।
ਅਤੇ ਸਭ ਲੋਕ ਉਹਦੇ ਨੇੜੇ ਗਏ।
ਹਾਂ,
ਤਾਂ ਉਸਨੇ ਯਹੋਵਾ ਦੀ ਟੁੱਟੀ ਹੋਈ ਜਗਵੇਦੀ ਦੀ ਮੁਰੰਮਤ ਕੀਤੀ।
ਟੁੱਟੀ ਜਗਵੇਦੀ ਦੀ ਮੁਰੰਮਤ ਕੀਤੀ।
ਫਿਰ ਏਲੀਆ ਨੇ ਯਾਕੂਬ ਦੇ ਪੁੱਤਰਾਂ ਦੇ ਗੋਤਾਂ ਦੇ ਲੇਖੇ ਅਨੁਸਾਰ, ਜਿਨ੍ਹਾਂ ਨੂੰ ਯਹੋਵਾ ਦਾ ਵਚਨ ਇਉਂ ਆਇਆ ਹੈ ਕਿ ਤੇਰਾ ਨਾਉਂ ਇਜ਼ਰਾਈਲ ਹੋਵੇਗਾ, ਬਾਰਾਂ ਪੱਥਰ ਲਏ ਅਤੇ ਇਹਨਾਂ ਪੱਥਰਾਂ ਨਾਲ ਯਹੋਵਾ ਦੇ ਨਾਮ ਉੱਤੇ ਇੱਕ ਜਗਵੇਦੀ ਬਣਾਈ ਅਤੇ ਜਗਵੇਦੀ ਦੇ ਚਫੇਰੇ ਉਸ ਨੇ ਅਜਿਹੀ ਵੱਡੀ ਖਾਈ ਪੁੱਟੀ ਜਿਸ ਦੇ ਵਿੱਚ ਵੀਹ ਕੁ ਸੇਰ ਬੀਜ ਸਮਾ ਜਾਣ ਅਤੇ ਲੱਕੜੀਆਂ ਨੂੰ ਚਿਣਿਆ ਅਤੇ ਬਲਦ ਨੂੰ ਟੋਟੇ ਟੋਟੇ ਕਰਕੇ ਲੱਕੜੀਆਂ ਉੱਤੇ ਰੱਖਿਆ ਅਤੇ ਆਖਿਆ,
ਹਾਂ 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 ਹੂੰ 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 ਧਿਆਨ ਨਾਲ ਸੁਣਨਾ, ਵਚਨ ਨਹੀਂ ਇੱਧਰ ਹੋਣ ਦੇਣਾ ਜੀ।
ਚਾਰ ਘੜੇ ਪਾਣੀ ਦੇ ਭਰ ਕੇ ਹੋਮ ਦੀ ਬਲੀ ਅਤੇ ਬਾਲਣ ਉੱਤੇ ਡੋਲ੍ਹ ਦਿਓ।
ਹਾਂ, ਵੇਖੋ ਕੀ ਕੀਤਾ ਉਹਨੇ। ਅਗਰ ਆਪਾਂ ਲੱਕੜਾਂ ਗਿੱਲੀਆਂ ਕਰ ਦਾਂਗੇ, ਪਾਣੀ ਪਾ ਦਾਂਗੇ, ਅੱਗ ਲੱਗ ਜਾਏਗੀ?
ਨਹੀਂ,
ਉਹ ਬੋਲੋ, एक दूसरे को बताओ, नहीं ऐसा हो सकता।
ਨਹੀਂ,
ਮੈਂ ਲੱਕੜਾਂ ਤੇ ਗਿੱਲਾ ਕਰ ਰਿਹਾ ਅੱਗ, ਪਰ ਉਹਨੇ ਕੀਤਾ ਦਿਖਾਉਣ ਵਾਸਤੇ ਕਿ ਮੇਰਾ ਪਰਮੇਸ਼ਰ ਸਾਮਰਥੀ ਹੈ। एक दूसरे को बताओ, ਆਪਾਂ ਲੱਕੜਾਂ ਗਿੱਲੀਆਂ ਕਰ ਦਾਂਗੇ, ਪਾਣੀ ਪਾ ਦਾਂਗੇ, ਅੱਗ ਲੱਗ ਜਾਏਗੀ?
ਨਹੀਂ,
ਉਹ ਬੋਲੋ, एक दूसरे को बताओ, नहीं ऐसा हो सकता।
ਨਹੀਂ।
ਮੈਂ ਲੱਕੜਾਂ ਤੇ ਗਿੱਲਾ ਕਰ ਰਿਹਾ ਅੱਗ, ਪਰ ਉਹਨੇ ਕੀਤਾ ਦਿਖਾਉਣ ਵਾਸਤੇ ਕਿ ਮੇਰਾ ਪਰਮੇਸ਼ਰ ਸਾਮਰਥੀ ਆ। ਜੀ ਮੇਰੀ ਬੇਟੀ।
ਤਾਂ ਉਸਨੇ ਆਖਿਆ, ਦੂਜੀ ਵਾਰ ਕਰੋ।
ਉਹਨੇ ਕਿਹਾ ਫੇਰ ਕਰੋ।
ਸੋ ਉਹਨਾਂ ਨੇ ਦੂਜੀ ਵਾਰ ਕੀਤਾ।
ਹਾਂ।
ਫਿਰ ਉਸਨੇ ਆਖਿਆ, ਤੀਜੀ ਵਾਰ ਕਰੋ।
ਹਾਂ।
ਸੋ ਉਹਨਾਂ ਨੇ ਤੀਜੀ ਵਾਰ ਵੀ ਕੀਤਾ।
ਹੂੰ।
ਉਹ ਪਾਣੀ ਜਗਵੇਦੀ ਦੇ ਚਫੇਰੇ ਵਗਿਆ ਅਤੇ ਉਹਨੇ ਖਾਈ ਅਤੇ ਉਸਨੇ ਖਾਈ ਪਾਣੀ ਨਾਲ ਭਰ ਦਿੱਤੀ।
ਹੂੰ। ਹੂੰ।
ਤਾਂ ਤਿਰਕਾਲਾਂ ਦੀ ਭੇਟ ਚੜਾਉਣ ਦੇ ਵੇਲੇ ਇਉਂ ਹੋਇਆ ਕਿ ਏਲੀਆ ਨਬੀ ਨੇ ਨੇੜੇ ਆ ਕੇ ਆਖਿਆ, ਹੇ ਯਹੋਵਾ,
ਹਾਂ। ਹੇ ਯਹੋਵਾ, ਅਬਰਾਹਮ, ਇਸਹਾਕ ਤੇ ਇਸਰਾਈਲ ਦੇ ਪਰਮੇਸ਼ਰ, ਯਕੂਬ ਨੂੰ ਕਿਹਾ ਗਿਆ ਇਸਰਾਈਲ, ਅਬਰਾਹਮ, ਇਸਹਾਕ,
ਅਬਰਾਹਮ, ਇਸਹਾਕ ਤੇ ਇਜ਼ਰਾਈਲ ਦੇ ਪਰਮੇਸ਼ਵਰ, ਅੱਜ ਮਲ ਇਸਹਾਕ ਤੇ ਇਜ਼ਰਾਈਲ ਦੇ ਪਰਮੇਸ਼ਵਰ,
ਯਕੂਬ ਦੇ ਪਰਮੇਸ਼ਵਰ, ਅੱਜ ਪਤਾ ਲੱਗ ਜਾਏ
ਅੱਜ ਮਾਲੂਮ ਹੋ ਜਾਵੇ ਕਿ ਤੂੰ ਇਜ਼ਰਾਈਲ ਵਿੱਚ ਪਰਮੇਸ਼ਵਰ ਹੈ
ਕਿ ਤੂੰ ਹੀ ਇੱਕ ਵਾਹਿਦ ਖੁਦਾ ਹੈ।
ਅਤੇ ਮੈਂ ਤੇਰਾ ਦਾਸ ਹਾਂ
ਮੈਂ ਤੇਰਾ ਦਾਸ ਹਾਂ ਖੁਦਾਵੰਦ।
ਅਤੇ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੇਰੇ ਵਚਨ ਦੇ ਨਾਲ ਕੀਤਾ ਹੈ।
ਹਾਂ ਹਾਂ।
ਮੇਰੀ ਸੁਣ, ਹੇ ਯਹੋਵਾ, ਮੇਰੀ ਸੁਣ,
ਮੇਰੀ ਸੁਣ, ਹੇ ਯਹੋਵਾ,
ਮੇਰੀ ਸੁਣ, ਜੋ ਇਹ ਲੋਕ ਜਾਣਨ
ਮੇਰੀ ਸੁਣ, ਇਹ ਲੋਕ ਜਾਣ ਜਾਏ
ਕਿ ਤੂੰ ਹੀ ਯਹੋਵਾ ਪਰਮੇਸ਼ਰ ਹੈ।
ਤੂੰ ਹੀ ਯਹੋਵਾ ਪਰਮੇਸ਼ਰ ਹੈ।
ਹਾਲੇਲੂਇਆ।
ਤਦ ਯਹੋਵਾ ਦੀ ਯਹੋਵਾ ਦੀ ਅੱਗ ਆਣ ਪਈ
ਤਦ ਤਦ ਯਹੋਵਾ ਦੀ ਅੱਗ ਆਣ ਪਈ।
ਅਤੇ ਉਸ ਨੇ ਹੋਮ ਦੀ ਬਲੀ ਅਤੇ ਬਾਲਣ ਅਤੇ ਪੱਥਰਾਂ ਅਤੇ ਮਿੱਟੀ ਨੂੰ ਸਾੜ ਸੁੱਟਿਆ।
ਹਾਂ ਹਾਂ। ਓਏ ਹਾਲੇਲੂਇਆ ਓਏ, आज सब कुछ जल जाएगा ओए।
क्योंकि जिंदा है हमारा,
मैंने बोला ओए ओए जल जाएगा ओए।
ਜਦ ਜਦ ਲੋਕਾਂ ਨੇ ਇਹ ਵੇਖਿਆ
जिंदा खुदा है।
हाँ
ਤਦ ਉਹ ਮੂੰਹਾਂ ਭਾਰ ਡਿੱਗੇ ਅਤੇ ਆਖਿਆ, ਯਹੋਵਾ ਉਹ ਪਰਮੇਸ਼ਰ ਹੈ,
हाँ। ਓਏ ਹਾਲੇਲੂਇਆ ਓਏ ਓਏ ਓਏ, ਕਹਿਣਾ ਪੈ ਗਿਆ ਯਹੋਵਾ ਹੀ ਪਰਮੇਸ਼ਰ ਹੈ।
ਯਹੋਵਾ ਹੀ ਪਰਮੇਸ਼ਰ ਹੈ।
चांद सूरज की परस्तिश हम नहीं
ਹਾਲੇਲੂਇਆ।
ਨਹੀਂ ਕਰੀ
करते, दुनिया के मबूदों के आगे नहीं झुकते, क्योंकि जिंदा खुदा है हमारा,
आए सब तालियों के साथ।
ਦਾਦੇ ਓਏ ਓਏ।
जिंदा खुदा है हमारा, जिंदा खुदा है हमारा, जिंदा खुदा है हमारा।
आप भी बोलिए, आप भी बोलिए।